ਹਾਲੇਲੂਇਆ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਧੰਨਵਾਦ, ਤੇਰੇ ਨਾਂ ਦੀ ਮਹਿਮਾ ਉਸਤਤੀ ਹੋ ਜੋ ਸ਼ਕਤੀਮਾਨ ਪਿਤਾ ਪਰਮੇਸ਼ਰ ਜੀ, ਧੰਨਵਾਦ, ਧੰਨਵਾਦ, ਧੰਨਵਾਦ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੀ ਭਲਾਈਆਂ ਨੂੰ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਅੱਜ ਦੇ ਸੁੰਦਰ ਸਮੇਂ ਵਾਸਤੇ ਪਿਤਾ ਪਰਮੇਸ਼ਰ ਜੀ, ਸਾਡੀ ਜ਼ਿੰਦਗੀ ਵਿੱਚ ਬਖਸ਼ਿਆ ਪਿਤਾ ਪਰਮੇਸ਼ਰ, ਅੱਜ ਦੇ ਦਿਨ ਵਾਸਤੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੰਦਰੁਸਤੀ ਬਖਸ਼ੀ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸਾਡੇ ਸਾਹ ਸਰੀਰ ਨੂੰ ਕਾਇਮ ਰੱਖਿਆ, ਸਰੀਰ ਨੂੰ ਚਲਾਇਆ ਪਿਤਾ ਪਰਮੇਸ਼ਰ ਜੀ, ਆਤਮਾ ਨੂੰ ਮਜ਼ਬੂਤ ਕੀਤਾ ਵਿਸ਼ਵਾਸ ਵਿੱਚ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਤੁਹਾਡੀ ਸਾਰੀਆਂ ਹੀ ਭਲਾਈਆਂ ਨੂੰ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਇਸ ਜਗਤ ਦੇਸ਼ ਵਾਸਤੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਇਸ ਕਾਇਨਾਤ ਵਾਸਤੇ, ਸੂਰਜ, ਚੰਦਰਮਾ, ਤਾਰਿਆਂ ਵਾਸਤੇ ਪਿਤਾ ਪਰਮੇਸ਼ਰ ਜੀ, ਜੋ ਸਾਡੇ ਵਾਸਤੇ ਬਣਾਇਆ, ਸਾਡੀ ਜ਼ਰੂਰਤਾਂ ਨੂੰ ਪੂਰਾ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ, ਜੋ ਸੰਸਾਰ ਦੀ ਰਚਨਾ ਕੀਤੀ ਪਿਤਾ ਪਰਮੇਸ਼ਰ ਜੀ, ਜੀਵ ਜੰਤੂ ਬਣਾਏ ਪਿਤਾ ਪਰਮੇਸ਼ਰ ਜੀ, ਪੇੜ ਪੌਦੇ ਬਣਾਏ ਪਿਤਾ ਪਰਮੇਸ਼ਰ ਜੀ, ਪਾਣੀਆਂ ਵਿੱਚ ਪਿਤਾ ਪਰਮੇਸ਼ਰ ਜੀ, ਜੰਤੂਆਂ ਉੱਪਰ ਤੁਹਾਡੀ ਮਿਹਰਬਾਨੀ ਹੋਈ ਪਿਤਾ ਪਰਮੇਸ਼ਰ ਜੀ, ਉਹਨਾਂ ਰਚਨਾ ਕੀਤੀ, ਤੁਹਾਡੇ ਸ਼ਬਦ ਨਾਲ ਸਭ ਉਸਾਰੇ ਗਏ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਹਾਡੇ ਸਾਰੇ ਭਲਾਈਆਂ ਨੂੰ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ ਤੁਹਾਡੇ ਦਾਸ ਦਾਸੀਆਂ ਵਾਸਤੇ ਪਿਤਾ ਪਰਮੇਸ਼ਰ ਜੀ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਪਿਤਾ ਪਰਮੇਸ਼ਰ ਤੁਹਾਡੇ ਨਾਮ ਨੂੰ ਉੱਚਾ ਚੱਕ ਰਹੇ ਪਿਤਾ ਪਰਮੇਸ਼ਰ ਜੀ, ਬਹੁਤ ਰੂਹਾਂ ਨੂੰ ਤੁਹਾਡੇ ਨਾਲ ਜੋੜ ਰਹੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸੱਚਾਈ ਦਾ ਮਾਰਗ ਦਿਖਾ ਰਹੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਕਰ ਰਹੇ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਤੁਹਾਡੇ ਸਵਰਗ ਦੇ ਰਾਜ ਵਿੱਚ ਲਈ ਰੂਹਾਂ ਨੂੰ ਬਚਾ ਰਹੇ ਪਿਤਾ ਪਰਮੇਸ਼ਰ, ਰੂਹਾਂ ਨੂੰ ਤਿਆਰ ਕਰ ਰਹੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਤੁਹਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਹਾਂ ਇਜ਼ਰਾਈਲ ਪਰਬਤ ਵਾਸਤੇ ਪਿਤਾ ਪਰਮੇਸ਼ਰ ਜੀ, ਇਜ਼ਰਾਈਲ ਵਾਸਤੇ, ਸਿਯੋਨ ਪਰਬਤ ਵਾਸਤੇ ਪਰਮੇਸ਼ਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਇਜ਼ਰਾਈਲ ਨੂੰ ਪਿਤਾ ਪਰਮੇਸ਼ਰ ਜੀ, ਬਲੈਸਿੰਗ ਕਰਨ ਵਾਸਤੇ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਆਸ ਪੜੋਸ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਇਸ ਨਗਰ ਦੇਸ਼ ਵਾਸਤੇ ਪਿਤਾ ਪਰਮੇਸ਼ਰ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਰੇ ਭੈਣ ਭਾਈਆਂ ਰਿਸ਼ਤੇਦਾਰਾਂ ਵਾਸਤੇ ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ। ਸਾਕ ਸੰਬੰਧੀਆਂ ਵਾਸਤੇ ਪਿਤਾ ਪਰਮੇਸ਼ਰ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਮੇਰੇ ਪਰਿਵਾਰ ਨੂੰ ਸਹੀ ਸਲਾਮਤ ਰੱਖਿਆ ਪਿਤਾ ਪਰਮੇਸ਼ਰ, ਤੰਦਰੁਸਤੀ ਬਖਸ਼ੀ ਪਿਤਾ ਪਰਮੇਸ਼ਰ ਜੀ, ਫਿਜ਼ੀਕਲੀ ਤੇ ਫਾਈਨੈਂਸ਼ਲੀ ਮਜ਼ਬੂਤ ਕੀਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਪਿਤਾ ਪਰਮੇਸ਼ਰ ਜੀ, ਸਾਰੀ ਭਲਾਈਆਂ ਨੂੰ ਯਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਸਾਡੇ ਉੱਪਰ ਸਾਰੇ ਸ਼ਰਾਪਾਂ ਨੂੰ, ਬੰਧਨਾਂ ਨੂੰ ਤੋੜਨ ਵਾਸਤੇ ਪਿਤਾ ਪਰਮੇਸ਼ਰ ਜੀ, ਸਾਰੇ ਹੀ ਸ਼ਰਾਪਾਂ ਨੂੰ ਸਾਡੇ ਉੱਪਰ ਪਿਤਾ ਪਰਮੇਸ਼ਰ ਜੀ ਜਲਾ ਕੇ ਰਾਖ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ, ਦਾਦੇ ਦਾਦਿਆਂ, ਡੈਡੀ ਦਾਦਿਆਂ ਦੇ ਪਿਤਾ ਪਰਮੇਸ਼ਰ, ਮਾਮੇ ਮਾਮੀਆਂ ਦਾ ਜਿੰਨਾ ਵੀ ਸ਼ਰਾਪ ਪਿਤਾ ਪਰਮੇਸ਼ਰ ਜੀ ਤੋੜ ਕੇ ਰਾਖ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਤੁਹਾਡੀ ਸਾਰੀ ਹੀ ਭਲਾਈ ਨੂੰ ਯਾਦ ਕਰਦੇ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਸਾਨੂੰ ਫਿਜ਼ੀਕਲੀ ਪਿਤਾ ਪਰਮੇਸ਼ਰ ਤੇ ਮੈਂਟਲੀ ਸਟਰੋਂਗ ਕਰਨ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਸਾਨੂੰ ਆਤਮਾ ਵਿੱਚ ਵਧਾਉਣ ਵਾਸਤੇ ਪਿਤਾ ਪਰਮੇਸ਼ਰ, ਸਾਨੂੰ ਇੱਕ ਪਰ ਪ੍ਰਾਰਥਨਾ ਯੋਧਾ ਬਣਾਉਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਸਾਡੀ ਸਾਰੀਆਂ ਹੀ ਭਲਾਈਆਂ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਸਾਨੂੰ ਇੱਕ ਨਵਾਂ ਪ੍ਰਚਾਰਕ ਬਣਾਉਣ ਵਿੱਚ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਤੁਹਾਡੇ ਨਾਂ ਦੀ ਖੁਸ਼ਖਬਰੀ ਫੈਲਾਉਣ ਵਾਸਤੇ ਪਿਤਾ ਪਰਮੇਸ਼ਰ ਜੀ, ਸਾਨੂੰ ਹਿੰਮਤ, ਬਲ ਤੇ ਗ੍ਰੇਸ ਦੇਣ ਵਾਸਤੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਪਰਮੇਸ਼ਰ।
ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਤੁਹਾਡੀ ਸਾਰੀਆਂ ਹੀ ਭਲਾਈਆਂ ਵਾਸਤੇ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ ਜੋ ਵੀ ਇਹ ਪ੍ਰਾਰਥਨਾ ਸੁਣਨ ਪਿਤਾ ਪਰਮੇਸ਼ਰ, ਉਹਨਾਂ ਦੇ ਹਿਰਦਿਆਂ ਗੁਰਦਿਆਂ ਵਿੱਚ ਕੰਮ ਕਰੇ ਪਿਤਾ ਪਰਮੇਸ਼ਰ ਜੀ, ਉਹ ਇੱਕ ਨਵੀਂ ਆਸ਼ੀਸ਼ ਤੇ ਬਰਕਤ ਦੇ ਨਾਲ ਉੱਠਣ ਪਿਤਾ ਪਰਮੇਸ਼ਰ ਤੁਹਾਡੀ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਜੀ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਧੰਨਵਾਦ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਸਾਰੇ ਦੀ ਹਿੰਮਤ, ਆਪਣੇ ਵਿਸ਼ਵਾਸੀਆਂ ਦੀ ਹਿੰਮਤ ਤਾਕਤ ਵਧਾਓ ਪਿਤਾ ਪਰਮੇਸ਼ਰ, ਉਹਨਾਂ ਦਾ ਵਿ- ਉਹਨਾਂ ਦੇ ਵਿਸ਼ਵਾਸ ਨੂੰ ਮਜ਼ਬੂਤ ਗੜ੍ਹ ਬਣਾਓ ਪਿਤਾ ਪਰਮੇਸ਼ਰ, ਚਟਾਨ ਬਣਾਓ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਉਹਨਾਂ ਸਾਰੀਆਂ ਬਰਕਤ ਸਾਰੀਆਂ ਬਰਕਤਾਂ ਨੂੰ ਪੂਰਾ ਕਰੋ ਪਿਤਾ ਪਰਮੇਸ਼ਰ, ਆਸ਼ੀਸ਼ਾਂ ਨੂੰ ਪੂਰਾ ਕਰੋ ਪਿਤਾ ਪਰਮੇਸ਼ਰ। ਧੰਨਵਾਦ ਕਰਦੇ ਪਿਤਾ ਪਰਮੇਸ਼ਰ, ਤੇਰੇ ਨਾਂ ਦੀ ਮਹਿਮਾ ਸਤੁਤੀ ਕਰਦੇ ਪਿਤਾ ਪਰਮੇਸ਼ਰ ਜੀ। ਤੁਹਾਡੀ ਸਾਰੀਆਂ ਭਲਾਈਆਂ ਯਾਦ ਕਰਦੇ ਪਿਤਾ ਪਰਮੇਸ਼ਰ ਜੀ। ਇਹ ਛੋਟੀ ਜਿਹੀ ਦੁਆ ਪ੍ਰਭੂ ਯਿਸੂ ਮਸੀਹ ਤੁਹਾਡੀ ਹਜ਼ੂਰੀ ਤੱਕ ਪਹੁੰਚੀ ਹੈ ਪਿਤਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ, ਤੁਹਾਡੇ ਨਾਮ ਵਿੱਚ ਮੰਗਦਾ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦਾ ਹਾਂ, ਆਮੀਨ, ਹਾਲੇਲੂਇਆ।